ਸੱਤ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਵਿਜ਼ਿਟਰ ਵੀਜ਼ਾ ਆ ਚੁੱਕਿਆ ਹੈ।
ਹਾਂਜੀ ਹਾਂਜੀ, ਅੱਜ ਹੀ ਵੀਜ਼ਾ ਆਇਆ ਤੇ ਬੜੀ ਖੁਸ਼ੀ ਹੈ ਪਰਿਵਾਰ ਦੇ ਵਿੱਚ।
ਤੁਹਾਡੇ ਨਾਲ ਹੋਰ ਕਿਸੇ ਦਾ ਵੀਜ਼ਾ ਆਇਆ?
ਮੈਂ ਤੇ ਮੇਰੇ ਮਦਰ।
ਤੇ ਕੋਈ ਰਿਫਿਊਜ਼ਲ ਵਗੈਰਾ ਸੀ ਕੀ?
ਨਹੀਂ, ਫਰੈਸ਼ ਪਾਸਪੋਰਟ ਸੀ।
ਕਿੱਧਰੋਂ ਪਤਾ ਲੱਗਿਆ ਵਿਜ਼ਨ ਗਰੁੱਪ ਬਾਰੇ?
ਸੋਸ਼ਲ ਮੀਡੀਆ ਤੋਂ।
ਤੇ ਹੋਰ ਟਰਾਈ ਕੀਤਾ ਸੀਗਾ?
ਨਹੀਂ, ਫਸਟ ਟਾਈਮ ਇੱਥੇ ਹੀ ਆਏ।
ਫਸਟ ਟਾਈਮ ਇੱਥੇ ਹੈ ਤੇ ਵਧੀਆ ਲੱਗਿਆ?
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਅੱਛਾ, ਕੀ ਕਹਿਣਾ ਚਾਹੋਗੇ ਨੇ ਤੇ ਸਟਾਫ?
ਆਹੀ ਕਿ ਜੇ ਕੋਈ ਵੀ ਅਪਲਾਈ ਕਰਨਾ ਚਾਹੁੰਦਾ ਤਾਂ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੇ।
ਅੱਛਾ, ਕਿਹਦੇ ਕੋਲ ਜਾ?
ਅ, ਛੋਟਾ ਬ੍ਰਦਰ ਬਾਹਰ।
ਛੋਟੇ ਬ੍ਰਦਰ ਬਾਹਰ, ਉਹਨਾਂ ਕੋਲ ਚੱਲੇ ਹੋ।
ਹਾਂਜੀ।
ਕਿੰਨੀ ਕੁ ਖੁਸ਼ੀ ਹੋਊਗੀ ਜਦੋਂ ਬ੍ਰਦਰ ਨੂੰ ਪਤਾ ਲੱਗੂਗਾ ਵਿਜ਼ਨ ਗਰੁੱਪ ਵਾਲਿਆਂ ਨੇ ਸਿਰਫ ਸੱਤ ਦਿਨਾਂ ਦੇ ਵਿੱਚ ਵੀਜ਼ਾ ਲਵਾ ਕੇ ਦਿੱਤਾ ਹੈ?
ਉਹਨੂੰ ਦੱਸਤਾ ਵਾ, ਬਹੁਤ ਖੁਸ਼ ਹੋ ਵੀ ਆਲਰੇਡੀ, ਹਾਂ ਇਨਫੋ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਵਿਜ਼ਨ ਗਰੁੱਪ ਪਹੁੰਚੇ ਹਾਂ ਜੀ, ਜਿੱਥੇ ਕਿ ਸੱਤ ਦਿਨਾਂ ਦੇ ਵਿੱਚ ਜਿਹੜਾ ਹੈ ਵਿਜ਼ਿਟਰ ਵੀਜ਼ਾ ਲਗਵਾ ਦਿੱਤਾ ਹੈ ਤੇ ਗੱਲਬਾਤ ਕਰਦੇ ਹਾਂ ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ। ਨਾਲ ਦੀ ਨਾਲ ਸਰ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਕਿ ਸਿਰਫ ਸੱਤ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਵਿਜ਼ਿਟਰ ਵੀਜ਼ਾ ਆ ਚੁੱਕਿਆ ਹੈ।
ਹਾਂਜੀ ਹਾਂਜੀ, ਅੱਜ ਹੀ ਵੀਜ਼ਾ ਆਇਆ ਤੇ ਬੜੀ ਖੁਸ਼ੀ ਹੈ ਪਰਿਵਾਰ ਦੇ ਵਿੱਚ ਤੇ ਬਹੁਤ ਬਹੁਤ ਚੰਗਾ ਲੱਗ ਰਿਹਾ।
ਤੇ ਕਿੰਨਾ ਜੀ, ਕਿੰਨਾ ਦਾ ਵੀਜ਼ਾ ਹੈ? ਤੁਹਾਡੇ ਨਾਲ ਹੋਰ ਕਿਸੇ ਦਾ ਵੀਜ਼ਾ ਹੈ?
ਮੈਂ ਤੇ ਮੇਰੇ ਮਦਰ। ਹਾਂਜੀ।
ਅੱਛਾ, ਕੋਈ ਰਿਫਿਊਜ਼ਲ ਵਗੈਰਾ ਸੀ ਕੀ?
ਨਹੀਂ, ਫਰੈਸ਼ ਪਾਸਪੋਰਟ ਸੀ।
ਫਰੈਸ਼।
ਹਾਂਜੀ।
ਅੱਛਾ, ਕਿੱਧਰੋਂ ਪਤਾ ਲੱਗਿਆ ਵਿਜ਼ਨ ਗਰੁੱਪ ਬਾਰੇ?
ਸੋਸ਼ਲ ਮੀਡੀਆ ਤੋਂ ਤੇ ਹਾਂ ਹਾਂਜੀ।
ਸੋਸ਼ਲ ਮੀਡੀਆ ਤੋਂ। ਤੇ ਕਿੱਧਰੋਂ ਬਿਲੋਂਗ ਕਰਦੇ ਹੋ?
ਲੁਧਿਆਣੇ ਤੋਂ ਹੀ ਹਾਂ ਜੀ ਪ੍ਰੋਪਰ।
ਲੁਧਿਆਣੇ ਤੋਂ ਬਿਲੋਂਗ ਕਰਦੇ ਹੋ।
ਹਾਂਜੀ ਹਾਂਜੀ।
ਅੱਛਾ, ਕਿਤੇ ਹੋਰ ਟਰਾਈ ਕੀਤਾ ਸੀਗਾ?
ਨਹੀਂ, ਫਸਟ ਟਾਈਮ ਇੱਥੇ ਹੀ ਆਏ। ਹਾਂਜੀ ਹਾਂਜੀ।
ਫਸਟ ਟਾਈਮ ਇੱਥੇ ਹੈ ਤੇ ਵਧੀਆ ਲੱਗਿਆ?
ਬਹੁਤ ਵਧੀਆ ਜੀ।
ਅੱਛਾ, ਕੀ ਕਹਿਣਾ ਚਾਹੋਗੇ ਨੇ ਤੇ ਸਟਾਫ?
ਆਹੀ ਕਿ ਜੇ ਕੋਈ ਵੀ ਅਪਲਾਈ ਕਰਨਾ ਚਾਹੁੰਦਾ ਤਾਂ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੇ ਤੇ ਹਨੀ ਸਰ ਦੀ ਸਰਵਿਸ ਬਹੁਤ ਵਧੀਆ ਵਾ, ਸਾਰਾ ਸਟਾਫ ਬਹੁਤ ਵਧੀਆ ਵਾ, ਸਾਰਿਆਂ ਨੂੰ ਹੋਪਫੁਲੀ ਪੋਜ਼ੀਟਿਵ ਰਿਜ਼ਲਟ ਇੱਥੋਂ ਮਿਲ- ਜ਼ਰੂਰ ਮਿਲੂਗਾ।
ਹੂੰ ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਸੱਤ ਦਿਨਾਂ ਦੇ ਵਿੱਚ ਵੀਜ਼ਾ ਲੱਗ ਗਿਆ ਹੈ ਤੇ ਇਸ ਦੇ ਨਾਲ ਨਾਲ ਬਹੁ ਕਿੰਨਾ ਕੁ ਜ਼ਿਆਦਾ ਮਤਲਬ ਕਿ ਵਧੀਆ ਫੀਲ ਹੋ
ਹਾਂਜੀ। ਐਕਸਪਲੇਨ ਨਹੀਂ ਕਰ ਸਕਦੇ, ਬਹੁਤ ਵਧੀਆ ਫੀਲ।
ਔਰ ਅ, ਮੰਮਾ ਦਾ ਕੀ ਰਿਐਕਸ਼ਨ ਰਹੂਗਾ ਜਦੋਂ ਪਤਾ ਲੱਗੂਗਾ ਸੱਤ ਦਿਨਾਂ ਦੇ ਵਿੱਚ ਉਹਨਾਂ ਦਾ ਵੀਜ਼ਾ ਲੱਗ ਚੁੱਕਿਆ ਹੈ?
ਉਹ ਵੀ ਬਹੁਤ ਹੈਪੀ ਹੋ ਗਏ ਓਬਵੀਅਸਲੀ।
ਅੱਛਾ, ਕਿਹਦੇ ਕੋਲ ਜਾ ਰਹੇ ਹੋ?
ਛੋਟਾ ਬ੍ਰਦਰ ਬਾਹਰ।
ਛੋਟੇ ਬ੍ਰਦਰ ਬਾਹਰ, ਉਹਨਾਂ ਕੋਲ ਚੱਲੇ ਹੋ।
ਹਾਂਜੀ ਹਾਂਜੀ।
ਕਿੰਨੇ ਟਾਈਮ ਬਾਅਦ ਮਿਲਣ ਜਾ ਰਹੇ ਹੋ?
ਆਲਮੋਸਟ ਇੱਕ ਸਾਲ ਬਾਅਦ।
ਛੇ ਇੱਕ ਸਾਲ ਬਾਅਦ।
ਇੱਕ ਸਾਲ, ਇੱਕ ਸਾਲ ਹੋ ਗਿਆ, ਹਾਂਜੀ।
ਕਿੰਨੀ ਕੁ ਖੁਸ਼ੀ ਹੋਊਗੀ ਜਦੋਂ ਬ੍ਰਦਰ ਨੂੰ ਪਤਾ ਲੱਗੂਗਾ ਵਿਜ਼ਨ ਗਰੁੱਪ ਵਾਲਿਆਂ ਨੇ ਸਿਰਫ ਸੱਤ ਦਿਨਾਂ ਦੇ ਵਿੱਚ ਵੀਜ਼ਾ ਲਵਾ ਕੇ ਦਿੱਤਾ ਹੈ?
ਉਹਨੂੰ ਦੱਸਤਾ ਵਾ, ਬਹੁਤ ਖੁਸ਼ ਹੋ ਵੀ ਆਲਰੇਡੀ, ਹਾਂ ਇਨਫੋਰਮ।
ਅੱਛਾ, ਸੀਗਾ ਵੀ ਮਨ ਦੇ ਵਿੱਚ ਡਰ ਸੀਗਾ ਕਿਉਂਕਿ ਕੈਨੇਡਾ ਦੇ ਰੂਲਸ ਜਿਹੜੇ ਨੇ ਚੇਂਜ ਹੋ ਰਹੇ ਨੇ, ਕਿਤੇ ਨਾ ਕਿਤੇ ਸੀਗਾ ਵੀ ਹਾਂ ਵੀਜ਼ਾ ਨਹੀਂ ਲੱਗੂਗਾ, ਕੋਈ ਮਨ ਦੇ ਵਿੱਚ ਡਾਊਟ ਸੀਗਾ?
ਥੋੜ੍ਹਾ ਜਿਹਾ ਸੀਗਾ, ਬਟ ਪੋਜ਼ੀਟਿਵਿਟੀ ਸੀਗੀ ਕਿ ਚਲੋ ਹਨੀ ਸਰ ਕਾਫੀ ਐਕਸਪੀਰੀਅੰਸ ਆ ਇੱਥੇ ਅਤੇ ਸਤਾਰਾਂ ਸਾਲ ਤੋਂ ਕੰਪਨੀ ਕੰਮ ਕਰ ਰਹੀ ਹੈ ਅਤੇ ਉਹਨਾਂ ਦਾ ਨਾਈਨਟੀ ਪਰਸੈਂਟ ਤਾਂ ਹੋ ਹੀ ਜਾਂਦਾ ਕਿ ਵੀਜ਼ਾ ਲੱਗੂਗਾ ਹੀ ਲੱਗੂਗਾ।
ਹੂੰ ਹੂੰ ਕੀ ਬਾਤ।
ਹਾਂਜੀ।
ਕੀ ਕਹਿਣਾ ਚਾਹੋਗੇ ਵਿਜ਼ਨ ਗਰੁੱਪ ਬਾਰੇ?
ਆਈ thank so ਮੱਚ ਅਤੇ ਰੱਬ ਦੀ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਸੋ ਆ ਲਓ ਜੀ, ਅਸੀਂ ਗੱਲ ਕਰ ਲਈਏ, ਸੱਤ ਦਿਨਾਂ ਦੇ ਵਿੱਚ ਜਿਹੜਾ ਆ ਵਿਜ਼ਨ ਗਰੁੱਪ ਨੇ ਵੀਜ਼ਾ ਲਵਾ ਕੇ ਦੇ ਦਿੱਤਾ ਹੈ। ਜੇਕਰ ਤੁਸੀਂ ਵੀ ਆਪਣੇ ਸੁਪਨੇ ਜਿਹੜੇ ਆ ਪੂਰਾ ਕਰਨਾ ਚਾਹੁੰਦੇ ਹੋ, ਬਾਹਰ ਜਾਣਾ ਚਾਹੁੰਦੇ ਹੋ, ਤੇ ਇੱਕ ਵਾਰੀ ਆ ਕੇ ਵਿਜ਼ਨ ਗਰੁੱਪ ਜ਼ਰੂਰ ਵਿਜ਼ਿਟ ਕਰ ਲਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।